ਅੱਛਾ ਬਾਦਲ ਸਾਹਿਬ, ਤੁਸੀਂ ਵੈਸੇ ਵੱਧ ਸਿਆਣੇ ਹੋ। ਦੇਖ ਲਓ ਐਤਕੀਂ ਕੀਤਾ ਪਤਾ ਨਹੀਂ ਕੀ ਆ ਪਤੰਦਰਾਂ ਨੇ, ਆ ਦੇਖ ਲਓ ਪਾਸਾ ਹੀ ਪਲਟਤਾ। ਉਹ ਪਾਸਾ ਕਾਹਨੂੰ ਪਲਟਤਾ, ਤਖਤਾ ਪਲਟਤਾ। ਦੇਖ ਲਓ ਸਾਲੇ ਉਹ ਲੱਕੜ ਦੇ ਤਖਤੇ ਤੇ ਆ ਗਏ। ਉਹ ਤੂੰ ਚੁੱਪ ਕਰ ਓਏ, ਜਦੋਂ ਦੋ ਸਿਆਣੇ ਬੰਦੇ ਬਈ ਗੱਲ ਕਰਦੇ ਨੇ ਵਿੱਚ ਨਹੀਂ ਬੋਲੀਦਾ। ਇਹ ਤਾਂ ਗੱਲ ਕੈਪਟਨ ਸਾਹਿਬ ਐ ਹੋ ਗਈ ਵੀ ਸਾਲੀ ਐਤਕੀਂ ਹਵਾ ਹੀ ਬਾਹਲੀ ਚੱਲ ਗਈ ਇਹਨਾਂ ਦੀ। ਹਾਂ ਹਾਂ ਬਾਦਲ ਸਾਹਿਬ, ਉਹੀ ਤਾਂ ਮੈਂ ਕਹਿਣਾ ਵੀ ਸਾਲੀ ਹਵਾ ਇਹ ਚੱਲੀ ਕਿਵੇਂ? ਤੁਹਾਨੂੰ ਕੀ ਸਮਝ 'ਚ ਆਉਂਦਾ ਵੀ ਇਹ ਸਾਲਾ ਬਣਿਆ ਕੀ ਐਤਕੀਂ? ਉਹ ਬਣਨਾ ਕੀ ਹੈ, ਇਹ ਤਾਂ ਲੋਕਾਂ ਨੂੰ ਪਹਿਲਾਂ ਹੀ ਪਤਾ ਸੀ, ਪਹਿਲਾਂ ਹੀ ਲੋਕ ਮਨ ਬਣਾਈ ਬੈਠੇ ਸੀ ਵੀ ਐਤਕੀਂ ਝਾੜੂ ਲਾਉਣਾ। ਕਹਿੰਦੇ ਪੰਜਾਬ 'ਚ ਬਹੁਤ ਟਾਈਮ ਹੋ ਗਿਆ ਕਿਸੇ ਨੇ ਝਾੜੂ ਹੀ ਨਹੀਂ ਲਾਇਆ ਸੀ। ਹਾਂ, ਗੱਲ ਤਾਂ ਕੈਪਟਨ ਸਾਹਿਬ ਇਹਦੀ ਠੀਕ ਆ, ਸਾਲਾ ਗੰਦ ਹੀ ਬਾਹਲਾ ਪੈ ਗਿਆ ਸੀ ਪੰਜਾਬ 'ਚ ਆ ਪਿਛਲੀ ਵਾਰੀ। ਹੁਣ ਤੁਸੀਂ ਦੇਖ ਲਓ, ਸਾਲਾ 5 ਸਾਲ ਡੱਕਾ ਹੀ ਨਹੀਂ ਤੋੜਿਆ, ਉਹ ਜਨਾਨੀ ਜੀ ਦੇ ਪਿੱਛੇ ਹੀ ਲੱਗੇ ਫਿਰੀ ਗਏ ਹੋ ਤੁਸੀਂ ਤਾਂ। ਚਲੋ ਬਾਦਲ ਸਾਹਿਬ, ਮੈਂ ਤਾਂ ਜਨਾਨੀ ਪਿੱਛੇ ਲੱਗਿਆ ਫਿਰੀ ਗਿਆ, ਐਤਕੀਂ ਫਿਰ ਤੁਹਾਨੂੰ ਕੀ ਹੋ ਗਿਆ? ਤੁਹਾਡੇ ਤੇ ਕਾਹਦਾ ਝਾੜੂ ਫਿਰ ਗਿਆ? ਉਹ ਇਹਦਾ ਤਾਂ ਤੁਹਾਨੂੰ ਮੈਂ ਦੱਸ ਦਿੰਨਾ, ਇਹਨੂੰ ਤਾਂ ਇਹਦੀ ਗੰਦੀ ਔਲਾਦ ਨੇ ਲੈ ਲਿਆ, ਇਹਦੇ ਵਾਲੇ ਸੁੱਖੇ ਨੇ ਇਹਦੀ ਪਾਰਟੀ ਦਾ ਬੇੜਾ ਹੀ ਗਰਕ ਕਰਤਾ ਪਤੰਦਰ ਨੇ। ਓਏ ਛੱਡੋ ਸਾਲਿਓ, ਹੁਣ ਆਪਸ ਵਿੱਚ ਹੀ ਲੜੀ ਜਾਂਦੇ ਹੋ। ਹੁਣ ਤੁਸੀਂ ਐਂ ਦੱਸੋ ਵੀ ਅੱਜ ਕੱਲ੍ਹ ਤੁਹਾਡਾ ਕੀ ਕਾਰੋਬਾਰ ਚੱਲਦਾ, ਕਿਵੇਂ ਟਾਈਮ ਪਾਸ ਹੁੰਦਾ ਤੁਹਾਡਾ? ਬਾਹਰੇ ਨਿਕਲਣ ਜੋਗੇ ਤਾਂ ਰਹੇ ਨਹੀਂ, ਹੁਣ ਰਹਿੰਦੇ ਕਿੱਥੇ ਹੋ? ਬਈ ਦੇਖੋ ਬਾਦਲ ਸਾਹਿਬ, ਆਪਾਂ ਤਾਂ ਨਜ਼ਾਰੇ ਲਈਦੇ ਆ ਪੂਰੇ। ਆਪਾਂ ਤਾਂ 2 ਮਹੀਨੇ ਲਾਈਦੇ ਨੇ ਬਾਹਰ, 2 ਮਹੀਨੇ ਲਾਈਦੇ ਨੇ ਆ ਕੇ ਪੰਜਾਬ 'ਚ। ਬਸ ਕਦੇ ਘਰੇ, ਕਦੇ ਮੋਟਰ ਤੇ। ਆ ਮੋਟਰ ਤੇ ਆ ਕੇ ਹੁੱਕਾ ਭਰ ਲਈਦਾ, ਬਸ ਸਾਰੀ ਦਿਹਾੜੀ ਹੁੱਕਾ ਖਿੱਚੀ ਜਾਈਦਾ। ਆ ਆਪਣਾ ਕੰਮ ਆ, ਨਜ਼ਾਰੇ ਲਈਦੇ ਨੇ। ਜਦੋਂ ਮੋਟਰ ਤੋਂ ਮਨ ਅੱਕਦਾ ਘਰੇ ਵਗ।